ਲਓ ਜੀ ਬਾਈ, ਆਹ ਵੀਡੀਓ ਨੂੰ ਬਹੁਤ ਹੀ ਧਿਆਨ ਨਾਲ ਦੇਖੋ, ਬਹੁਤ ਹੀ ਵੱਡਾ ਮੈਸੇਜ ਹੈ ਇਹਦੇ ਵਿੱਚ। ਬਾਈ, ਜਦੋਂ ਤੁਹਾਡੇ ਸਾਹਮਣੇ ਕੋਈ ਮੁਸੀਬਤ ਦੇ ਵਿੱਚ ਹੁੰਦਾ ਤਾਂ ਉਹਦੀ ਹੈਲਪ ਜ਼ਰੂਰ ਕਰਿਆ ਕਰੋ। ਆਹ ਦੇਖੋ, ਵੀਰ ਕਿਸੇ ਵੱਡੇ ਅਹੁਦੇ ਤੇ ਆ, ਪਰ ਫਿਰ ਵੀ ਉਹਨੇ ਆਪਣੀ ਪਰਵਾਹ ਨਾ ਕਰਦਿਆਂ ਹੋਇਆ ਆਹ ਹੈਂਡੀਕੈਪਟ ਵੀਰ ਦੀ ਮਦਦ ਕੀਤੀ ਤੇ ਆਹ ਦੇਖੋ ਵੀਡੀਓ ਜੀ। ਲਓ ਜੀ ਬਾਈ, ਆ ਵੀਡੀਓ ਹੋ ਗਈ ਸਟਾਰਟ ਤੇ ਸਾਹਮਣੇ ਤੁਸੀਂ ਦੇਖ ਸਕਦੇ ਆ ਕਿ ਹੈਂਡੀਕੈਪਟ ਵੀਰ ਆ ਜਿਹਨੇ ਰੋਡ ਕ੍ਰਾਸ ਕਰਨਾ ਤੇ ਉਹਨੂੰ ਬਹੁਤ ਹੀ ਦਿੱਕਤ ਆ ਰਹੀ ਆ, ਸਾਧਨਾਂ ਦੀ ਆਵਾਜਾਈ ਵੀ ਬਹੁਤ ਜ਼ਿਆਦਾ ਆ ਤੇ ਸਾਹਮਣੇ ਇੱਕ ਵੀਰ ਦੀ ਉਹਦੇ ਤੇ ਨਜ਼ਰ ਪੈ ਗਈ, ਵੀਰ ਦੇ ਨਾਲ ਬਹੁਤ ਹੀ ਸਿਕਿਉਰਿਟੀ ਆ ਤੇ ਦੇਖੋ ਉਹਨਾਂ ਨੇ ਕਿਵੇਂ ਚੈਨ ਬਣਾ ਕੇ ਉਹ ਵੀਰ ਨੂੰ ਰੋਡ ਕ੍ਰਾਸ ਕਰਾਇਆ ਆਪਣਾ ਸਹਾਰਾ ਦੇ ਕੇ। ਤੇ ਦੇਖ ਸਕਦੇ ਆ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਬਾਈ, ਬਹੁਤ ਹੀ ਵੱਡਾ ਮੈਸੇਜ ਆ। ਜਦੋਂ ਵੀ ਤੁਹਾਡੇ ਸਾਹਮਣੇ ਕੋਈ ਇਹੋ ਜਿਹੇ ਬਜ਼ੁਰਗ ਜਾਂ ਕੋਈ ਹੈਂਡੀਕੈਪਟ ਵੀਰ ਹੋਣ ਤਾਂ ਉਹਨਾਂ ਦੀ ਹੈਲਪ ਜ਼ਰੂਰ ਕਰਿਆ ਕਰੋ। ਤੇ ਆਹ ਵੀਰ ਨੇ ਇਸ ਦੀ ਬਹੁਤ ਹੀ ਵੱਡੀ ਹੈਲਪ ਕੀਤੀ ਤੇ ਕੁਝ ਪੈਸੇ ਵੀ ਦਿੱਤੇ ਆਹ ਵੀਰ ਨੇ ਇਹਨੂੰ। ਤੇ ਬਈ ਇਹੋ ਜਿਹੇ ਗਰੀਬਾਂ ਦੀ ਹੈਲਪ ਕਰਿਆ ਕਰੋ। ਬਹੁਤ ਹੀ ਸ਼ਲਾਘਾਯੋਗ ਆਹ ਵੀਰ ਨੇ ਕੰਮ ਕੀਤਾ ਆਪਣੀ ਪਰਵਾਹ ਨਾ ਕਰਦਿਆਂ ਹੋਇਆਂ। ਤੇ ਵੀਰ ਲਈ ਪਿਆਰਾ ਜਿਹਾ ਕਮੈਂਟ ਕਰਕੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਮੇਰੇ ਪੇਜ ਨੂੰ ਕਰ ਲਓ ਫੋਲੋ। ਸਾਰੇ ਦੋਸਤਾਂ ਦਾ ਧੰਨਵਾਦ ਜੀ।